ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ, ਜੋ MCQ Baba Farid University of Health Science ਨੇ ਨੌ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਬੇਟਾ ਸਟਾਫ ਏਐਨਐਮ ਦਾ, M P H W female ਦਾ ਐਗਜ਼ਾਮ ਲਿਆ ਸੀਗਾ, ਉਹ ਐਮਸੀਕਿਊ ਹੋਣ ਵਾਲੇ ਨੇ। ਜਿਹੜੀ ਪੰਜਾਬੀ ਦੇ ਐਮਸੀਕਿਊ ਹੈ, ਉਹ ਅਲੱਗ ਤੋਂ ਕਰਵਾਵਾਂਗਾ ਤੇ ਜਿਹੜੇ ਆਪਣੇ ਕੋਲ M P H W female ਦੇ ਐਗਜ਼ਾਮ ਦੇ ਸਬਜੈਕਟ ਦੇ ਐਮਸੀਕਿਊ ਹੈ, ਉਹ ਬੇਟਾ ਮੈਂ ਅੱਜ ਕਰਵਾਵਾਂਗਾ। ਜੋ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤੇ ਜੋ ਬੱਚਾ ਆਨਲਾਈਨ ਕੋਚਿੰਗ ਲੈਂਦਾ ਲੈਣਾ ਚਾਹੁੰਦਾ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰੇ। ਬੱਚੇ, ਆਪਣੇ ਕੋਲ ਆਨਲਾਈਨ ਕੋਚਿੰਗ ਚੱਲ ਰਹੀ ਹੈ M P H W male ਦੀ ਵੀ ਅਤੇ M P H W female ਦੀ ਵੀ। ਹੁਣ ਆਪਾਂ ਨੂੰ ਪਤਾ ਹੈਗਾ ਕਿ ਛੇ ਸੌ ਪਲੱਸ ਪੋਸਟਾਂ ਜਿਹੜੀਆਂ ਏ ਐਨ ਐਮ ਦੀਆਂ ਜਲਦ ਹੀ ਅਨਾਊਂਸ ਹੋਣ ਵਾਲੀਆਂ ਹੈਗੀਆਂ। ਇਸ ਕਰਕੇ ਦੇਰੀ ਨਾ ਕਰੋ, ਕਿਉਂਕਿ ਫਿਰ ਬੱਚਾ ਕਹਿ ਦਿੰਦਾ ਵੀ ਮੈਂ ਲੇਟ ਹੋ ਗਿਆ ਜੁਆਇਨ ਕਰਨ ਪਿੱਛੋਂ। ਇਸ ਕਰਕੇ ਬੇਟਾ ਹੁਣ ਇਕੱਤੀ ਦਸੰਬਰ ਦੋ ਹਜ਼ਾਰ ਸਤਾਈ ਤੱਕ ਦਾ ਅਸੀਂ ਬੈਚ ਦੇ ਰਹੇ ਹਾਂ, ਯਾਨੀ ਕਿ ਦੋ ਸਾਲ ਦੋ ਮਹੀਨੇ ਦਾ ਬੈਚ ਹੈ ਜਿਹੜਾ ਉਹ ਏ ਐਨ ਐਮ ਦੇ ਸਟੂਡੈਂਟਾਂ ਲਈ ਬਹੁਤ ਹੀ ਘੱਟ ਵਾਜਬ ਬੇਟਾ ਫੀਸ ਨਾਲ ਅਸੀਂ ਦੇ ਰਹੇ ਹੈਗੇ। ਅਤੇ ਤੁਸੀਂ ਉਸ ਫੀਸ ਨੂੰ ਪਤਾ ਕਰਨ ਲਈ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਨਾ ਹੈਗਾ। ਤੁਹਾਨੂੰ ਸਾਰੀ ਫੀਸ ਦੀ ਡਿਟੇਲ ਦਿੱਤੀ ਜਾਊਗੀ, ਪੇਮੈਂਟ ਦਾ ਪ੍ਰੋਸੀਜਰ ਦੱਸਿਆ ਜਾਊਗਾ। ਅਤੇ ਬਾਕੀ ਜੋ ਚੈਨਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਨੇ, ਨਵੇਂ ਨੇ ਮੇਰੇ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਬੱਚੇ, ਜੋ ਬੱਚੇ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਉਣਾਹਠ ਰੁਪਏ ਦੇ ਵਿੱਚ ਜਾਂ ਇੱਕ ਸੌ ਉੱਨੀ ਰੁਪਏ ਦੇ ਵਿੱਚ ਜੁਆਇਨ ਕੀਤਾ ਹੋਇਆ, ਉਹ ਆਪਣਾ ਚੈਨਲ ਕੰਟੀਨਿਊਟੀ ਦੇ ਵਿੱਚ ਜੁਆਇਨ ਕਰੀ ਰੱਖਣ, ਕਿਉਂਕਿ ਹੁਣ ਮੈਂ ਇੱਕ ਨਵਾਂ ਪ੍ਰੋਗਰਾਮ ਬੇਟਾ ਲੈ ਕੇ ਆਉਣ ਜਾ ਰਿਹਾ ਹੈਗਾ, ਜਿਨ ਜਿਹਦਾ ਨਾਮ ਹੈਗਾ ਹੈਲਥ ਫਿਟਨੈਸ। ਜਿਹੜਾ ਹੈਲਥ ਫਿਟਨੈਸ ਵਾਲਾ ਪ੍ਰੋਗਰਾਮ ਹੈ, ਉਹਦੇ ਵਿੱਚ ਤੁਹਾਨੂੰ articles, health related article, disease ਦੇ ਉੱਪਰ ਬੇਟਾ ਹਰੇਕ ਆਰਟੀਕਲ ਨੂੰ ਡਿਸਕਸ ਕੀਤਾ ਜਾਇਆ ਕਰੇਗਾ, ਜਿਹਦੇ ਵਿੱਚ ਤੁਹਾਨੂੰ ਜਿਹੜੀਆਂ ਕਰੰਟ ਚੱਲ ਰਹੀਆਂ ਬਿਮਾਰੀਆਂ, ਉਹਨਾਂ ਤੋਂ ਅਸੀਂ ਕਿਵੇਂ ਬਚਣਾ, ਉਹਨਾਂ ਦਾ ਟਰੀਟਮੈਂਟ ਕੀ ਹੈ, ਪ੍ਰੀਵੈਂਟਿਵ ਮੇਅਰ ਕੀ ਹੈ ਬੇਟਾ, ਪ੍ਰਾਇਮਰੀ ਪ੍ਰੀਵੈਂਸ਼ਨ 'ਚ ਕੀ ਹੈ, ਸੈਕੰਡਰੀ ਪ੍ਰੀਵੈਂਸ਼ਨ 'ਚ ਕੀ ਹੈ, ਬੇਟਾ ਸਾਰੀਆਂ ਚੀਜ਼ਾਂ ਤੁਹਾਨੂੰ ਕਰਵਾਈਆਂ ਜਾਇਆ ਕਰਨਗੀਆਂ। ਇਸ ਕਰਕੇ ਜੋ ਬੱਚੇ ਬੱਚਿਆਂ ਨੇ ਉਣਾਹਠ ਰੁਪਏ ਦੇ ਵਿੱਚ ਜਾਂ ਇੱਕ ਸੌ ਉੱਨੀ ਰੁਪਏ ਦੇ ਵਿੱਚ ਸਾਡਾ ਚੈਨਲ ਜੁਆਇਨ ਕੀਤਾ ਹੋਇਆ ਜੁਆਇਨ ਕੀਤਾ ਹੋਇਆ ਉਹ ਜੁਆਇਨ ਕਰੀ ਰੱਖਣ। ਜੋ ਬੱਚੇ ਬੇਟਾ ਚੈਨਲ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਉਹ ਜੁਆਇਨ ਕਰ ਲੈਣ। ਥੱਲੇ ਆਪਸ਼ਨ ਦੇ ਵਿੱਚ ਬੇਟਾ ਜੇ ਓ I N ਲਿਖ ਕੇ ਜੁਆਇਨ ਦੀ ਆਪਸ਼ਨ ਆ ਰਹੀ ਹੈ। ਤੁਸੀਂ ਜੁਆਇਨ ਕਰਨ ਦਾ ਬੈਨੀਫਿਟ ਕੀ ਹੋਏਗਾ? ਜੋ ਬੱਚੇ ਬੇਟਾ ਪੈਰਾਮੈਡੀਕਲ ਐਗਜ਼ਾਮੀਨੇਸ਼ਨ ਦੀ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਉਹ ਵੀਡੀਓ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਿਹੜੀਆਂ YouTube channel ਨੇ ਹਾਈਡ ਕੀਤੀਆਂ ਹੋਈਆਂ, ਯਾਨੀ ਕਿ ਲੁਕੋ ਕੇ ਰੱਖੀਆਂ ਹੋਈਆਂ ਇੰਪੋਰਟੈਂਟ ਵੀਡੀਓ ਹੈ। ਜਿਹੜਾ ਪੰਜਾਬੀ ਦਾ ਪੇਪਰ ਹੈ ਬੇਟਾ, ਮੈਂ ਆਪਣੀ ਹਰ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗਾ, ਪਰ ਉਸ ਤੋਂ ਪਹਿਲਾਂ ਮੈਂ ਇਕਵੰਜਾ ਤੋਂ ਲੈ ਕੇ ਬੇਟਾ ਸੱਠ ਤੱਕ ਪਹਿਲਾਂ ਵੀਡੀਓ ਦੇ ਵਿੱਚ ਮੈਂ ਕਰਵਾ ਚੁੱਕਿਆ ਗਾ। ਬੀ ਪਾਰਟ ਦੇ ਵਿੱਚੋਂ ਇਕਵੰਜਾ ਤੋਂ ਲੈ ਕੇ ਸੱਠ ਤੱਕ ਮੈਂ ਐਮ ਸੀ ਕਿਊ ਬੇਟਾ ਕਰਵਾ ਚੁੱਕਿਆ। ਹੁਣ ਅੱਜ ਮੈਂ ਇਕਾਹਠ ਨੰਬਰ ਤੋਂ ਬੇਟਾ ਕੁਐਸਚਨ ਸਟਾਰਟ ਕਰਨ ਜਾ ਰਿਹਾ ਗਾ। ਹੁਣ ਬੇਟਾ ਕੁਐਸਚਨ ਸਟਾਰਟ ਕਰਨ ਤੋਂ ਪਹਿਲਾਂ ਜੋ ਬੱਚਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਇਕਸਠ ਨੰਬਰ ਕੁਐਸਚਨ ਕੀ ਕਹਿ ਰਿਹਾ? ਕਿਸੇ ਆਬਾਦੀ ਵਿੱਚ ਇੱਕ ਖਾਸ ਸਮੇਂ ਦੌਰਾਨ, ਧਿਆਨ ਨਾਲ ਪੜ੍ਹਨੀ ਹੈ ਹਰੇਕ ਲਾਈਨ, ਹਰੇਕ ਸ਼ਬਦ ਬੇਟਾ ਧਿਆਨ ਨਾਲ ਪੜ੍ਹਨਾ ਹੁੰਦਾ। ਕਿਸੇ ਆਬਾਦੀ ਵਿੱਚ ਇੱਕ ਖਾਸ ਸਮੇਂ ਦੌਰਾਨ ਕਿਸੇ ਬਿਮਾਰੀ ਦੇ ਨਵੇਂ ਕੇਸਾਂ ਦੀ ਗਿਣਤੀ, ਨਵੇਂ ਕੇਸ ਆ ਰਹੇ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਬੇਟਾ? ਉਹ ਇੰਸੀਡੈਂਸ ਕਿਹਾ ਜਾਂਦਾ, ਯਾਨੀ ਕਿ ਘਟਨਾ। ਇੰਸੀਡੈਂਸ ਯਾਨੀ ਕਿ ਘਟਨਾ। ਪ੍ਰੀਵਲੈਂਸ ਹੁੰਦਾ ਪ੍ਰਚਲਨ, ਮੌਤ ਦਰ ਮੋਰਟੈਲਿਟੀ ਰੇਟ। ਬੇਟਾ, ਇਹ ਚੀਜ਼ ਨੂੰ ਯਾਦ ਰੱਖਣਾ। ਇੱਥੇ ਸਾਡੇ ਕੋਲ ਆਪਸ਼ਨ ਬੀ ਹੈ ਜਿਹੜੀ ਬਿਲਕੁਲ ਕਰੈਕਟ ਹੈਗੀ। ਅਸੀਂ ਕਿਸੇ ਆਬਾਦੀ ਵਿੱਚ ਇੱਕ ਖਾਸ ਸਮੇਂ ਦੌਰਾਨ ਕਿਸੇ ਬਿਮਾਰੀ ਦੇ ਨਵੇਂ ਕੇਸਾਂ ਦੀ ਗਿਣਤੀ ਨੂੰ ਕਹਿੰਦੇ ਆ ਘਟਨਾ, ਇੰਸੀਡੈਂਸ। ਬੱਚੇ, ਹੁਣ ਨੈਕਸਟ ਕੁਐਸਚਨ ਦੇਖੀਏ ਆਪਾਂ। ਨੈਕਸਟ ਕੁਐਸਚਨ ਕੀ ਕਹਿ ਰਿਹਾ ਹੈਗਾ? ਨੈਕਸਟ ਕੁਐਸਚਨ ਆਪਣੇ ਕੋਲ ਹੈਗਾ ਬਾਹਠ ਨੰਬਰ ਕੁਐਸਚਨ ਬੇਟਾ, ਉਹ ਰੋਗੀ ਉਹ ਰੋਗੀ ਜਿਸ ਵਿੱਚ ਇੰਸੂਲੇਸ਼ਨ ਇੰਸੂਲ ਇੰਸੂਲੇਸ਼ਨ ਇੰਸੂਲੇਸ਼ਨ ਇਨਫਿਊਜ਼ਨ ਕੀਤਾ ਜਾ ਰਿਹਾ ਹੈ, ਉਹ ਰੋਗੀ ਜਿਸ ਵਿੱਚ ਇੰਸੂਲੇਸ਼ਨ ਇਨਫਿਊਜ਼ਨ ਕੀਤਾ ਜਾ ਰਿਹਾ ਹੈ ਵਿੱਚ ਆਮ ਤੌਰ ਤੇ ਹੋਣ ਵਾਲੇ ਇਲੈਕਟ੍ਰੋਲਾਈਟ ਵਿਕਾਰ ਨੂੰ ਕੀ ਕਿਹਾ ਜਾਂਦਾ ਹੈ? ਬੇਟਾ, ਜਿਹੜੇ ਜਿਹੜੇ ਰੋਗੀ ਦੇ ਵਿੱਚ ਇੰਸੂਲੇਸ਼ਨ ਇਨਫਿਊਜ਼ਨ ਕੀਤਾ ਜਾ ਰਿਹਾ ਹੈ, ਉਸ ਵਿੱਚ ਆਮ ਤੌਰ ਤੇ ਹੋਣ ਵਾਲੇ ਇਲੈਕਟ੍ਰੋਲਾਈਟ ਵਿਕਾਰ ਨੂੰ ਬੇਟਾ ਅਸੀਂ ਕਹਿੰਦੇ ਹਾਂ ਹਾਈਪੋਕਲੀਮੀਆ। ਹਾਈਪੋਕਲੀਮੀਆ ਬੇਟਾ, ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਹਾਈਪੋਕਲੀਮੀਆ ਹੁੰਦਾ ਬੇਟਾ ਜਦੋਂ ਬੋਡੀ ਦੇ ਵਿੱਚ ਪੋਟਾਸ਼ੀਅਮ ਲੈਵਲ, ਪੋਟਾਸ਼ੀਅਮ ਆਇਨ ਬੇਟਾ ਉਹ ਰਿਡਿਊਸ ਹੋ ਜਾਣ, ਘਟ ਜਾਣ, ਉਹਨਾਂ ਨੂੰ ਹਾਈਪੋਕਲੀਮੀਆ ਬੋਲਦੇ ਆ। ਹਾਈਪਰਕਲੀਮੀਆ ਬੋਲਦੇ ਆ ਜਦੋਂ ਆਪਣੇ ਕੋਲ ਪੋਟਾਸ਼ੀਅਮ ਲੈਵਲ ਵੱਧ ਜੇ। ਬੇਟਾ, ਇੱਥੇ ਆਪਣੇ ਕੋਲ ਬਾਹਠ ਨੰਬਰ ਦਾ ਕੁਐਸਚਨ ਦਾ ਆਨਸਰ ਹੈ ਏ। ਹੁਣ ਆਪਣੇ ਕੋਲ ਤਿਰਸਠ ਨੰਬਰ ਕੁਐਸਚਨ ਦੇਖੋ ਕੀ ਕਹਿ ਰਿਹਾ ਹੈਗਾ। ਪ੍ਰਧਾਨ ਮੰਤਰੀ ਸੁਰੱਖਿਅਤ ਮਾਤ੍ਰਿਤਵ ਅਭਿਆਨ P M S M A। ਬੇਟਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈ P S M A programme ਜਿਹੜਾ ਇਹ ਅਭਿਆਨ ਹੈ, ਇਹ ਕਦੋਂ ਸ਼ੁਰੂ ਕੀਤਾ ਗਿਆ? ਪ੍ਰਧਾਨ ਮੰਤਰੀ ਸੁਰੱਖਿਅਤ ਮਾਤ੍ਰਿਤਵ ਅਭਿਆਨ P M S M A ਕਦੋਂ ਸ਼ੁਰੂ ਕੀਤਾ ਗਿਆ? ਬੇਟਾ, ਜਿਹੜੇ M P H W male ਵਾਲੇ ਕੈਂਡੀਡੇਟ ਹੈ, ਚਾਹੇ ਫੀਮੇਲ ਵਾਲੇ ਕੈਂਡੀਡੇਟ ਹੈ, ਚਾਹੇ ਸਟਾਫ ਨਰਸ ਵਾਲੇ ਕੈਂਡੀਡੇਟ ਹੈ, ਉਹਨਾਂ ਦੇ ਵਿੱਚ ਬੇਟਾ ਸਕੀਮਜ ਦੇ ਵਿੱਚੋਂ ਕੁਐਸਚਨ, ਜਿਹੜੇ ਹੈਲਥ ਰਿਲੇਟਡ ਸਕੀਮਜ ਹੈ, ਉਹਦੇ ਵਿੱਚੋਂ ਕੁਐਸਚਨ ਪੁੱਛੇ ਹੀ ਜਾਂਦੇ ਨੇ। ਜਿਹੜਾ P M P M S M A programme ਹੈ, ਇਹ ਕਦੋਂ ਸ਼ੁਰੂ ਕੀਤਾ ਗਿਆ? ਬੇਟਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਚਾਹੇ ਤੁਸੀਂ ਗੂਗਲ ਬਾਬੇ ਤੋਂ ਸ਼ੋਰ ਸਰਚ ਕਰੋ, ਚਾਹੇ ਕਿਤੋਂ ਮਰਜ਼ੀ ਸਰਚ ਕਰੋ। ਬੇਟਾ, ਇਹਦਾ ਮੁੱਖ ਉਦੇਸ਼ ਕੀ ਸੀਗਾ? ਬੇਟਾ, P M S M A ਦਾ ਮੁੱਖ ਉਦੇਸ਼ ਹਰ ਮਹੀਨੇ ਦੀ ਨੌ ਤਰੀਕ ਨੂੰ ਗਰਭਵਤੀ ਔਰਤਾਂ ਲਈ ਮੁਫਤ ਜਾਂਚ ਪ੍ਰਦਾਨ ਕਰਨਾ। ਬੇਟਾ, ਇਹੀ ਮੁੱਖ ਉਦੇਸ਼ ਸੀਗਾ। ਬੱਚੇ, ਯਾਦ ਰੱਖਣਾ, ਤਿਰਸਠ ਨੰਬਰ ਕੁਐਸਚਨ ਦਾ ਬੀ ਆਪਸ਼ਨ, ਯਾਨੀ ਕਿ ਆੜਾ ਆਪਸ਼ਨ ਬਿਲਕੁਲ ਕਰੈਕਟ ਹੈ। ਹੁਣ ਚੌਂਹਠ ਨੰਬਰ ਕੁਐਸਚਨ ਦੇਖੀਏ। ਆਪਣੇ ਕੋਲ ਸਾਡੇ ਸਰੀਰ ਵਿੱਚ ਖੂਨ ਦਾ ਪ੍ਰਵਾਹ ਕਿਹੜਾ ਅੰਗ ਕਰਦਾ ਹੈਗਾ? ਬੇਟਾ, ਸਾਨੂੰ ਪਤਾ ਦਿਲ ਹੈ ਜਿਹੜਾ ਉਹ ਖੂਨ ਦਾ ਪ੍ਰਵਾਹ ਕਰਦਾ ਹੈਗਾ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਬੱਚੇ, ਮਲੇਰੀਆ ਕੰਟਰੋਲ ਦੀ ਜ਼ਿੰਮੇਵਾਰੀ ਕਿਸ ਦੀ ਹੈ? ਬੇਟਾ, ਕੇਵਲ ਡਾਕਟਰ ਦੀ, ਕੇਵਲ ਸਿਹਤ ਕਾਮਿਆਂ ਦੀ, ਸਿਰਫ ਸਿਹਤ ਅਧਿਕਾਰੀਆਂ ਦੀ ਜਾਂ ਸਿਹਤ ਸੇਵਾਵਾਂ ਦੇ ਫੰਕਸ਼ਨਰੀਆਂ ਦੀ? ਬੇਟਾ ਦੇਖੋ, ਕੁਐਸਚਨ ਸੌਖਾ ਹੈਗਾ, ਪਰ ਇੱਥੇ ਬੱਚਾ ਕਨਫਿਊਜ਼ ਹੋ ਜਾਂਦਾ। ਦੇਖੋ, ਜਿੱਥੇ ਕੇਵਲ ਲੱਗ ਗਿਆ, ਕੇਵਲ ਸਿਹਤ ਕਾਮਿਆਂ ਦੀ ਥੋੜ੍ਹੀ ਹੈ, ਡਾਕਟਰ ਦੀ ਵੀ ਤਾਂ ਹੈ, ਤਾਂ ਊੜਾ ਤੇ ਆੜਾ ਆਪਸ਼ਨ ਤਾਂ ਕੱਟਿਆ ਗਿਆ। ਤੇ ਸੱਸੇ ਦੇ ਵਿੱਚ ਵੀ ਸਿਰਫ, ਸਿਰਫ ਕੀ ਹੁੰਦਾ ਹੈਗਾ ਬੇਟਾ? ਸਿਰਫ ਮਤਲਬ ਕਿ ਸਿਹਤ ਅਧਿਕਾਰੀਆਂ ਦੀ ਹੈ? ਨਹੀਂ, ਜਿਹੜੇ ਵਿਅਕਤੀ ਸਿਹਤ ਸੇਵਾਵਾਂ ਦੇ ਫੰਕਸ਼ਨ ਕਰ ਰਹੇ ਨੇ ਬੇਟਾ, ਫੰਕਸ਼ਨਰੀਆਂ ਦੀ ਬੇਟਾ, ਸਿਹਤ ਸੇਵਾਵਾਂ ਦੇ ਫੰਕਸ਼ਨਰੀਆਂ ਦੀ ਬੇਟਾ ਮਲੇਰੀਆ ਨੂੰ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਹੈ। ਇੱਥੇ ਸੱਸਾ ਈੜੀ ਆਪਸ਼ਨ, ਯਾਨੀ ਕਿ ਸੀ ਆਪਸ਼ਨ ਬਿਲਕੁਲ ਠੀਕ ਹੈ। ਹੁਣ ਬੇਟਾ, ਆਪਣੇ ਕੋਲ ਛਿਆਸਠ ਨੰਬਰ ਕੁਐਸਚਨ ਦੇਖੋ। ਬਗਲ ਯਾਨੀ ਕਿ ਕੱਛ ਤੋਂ ਲਿਆ ਗਿਆ ਤਾਪਕ੍ਰਮ ਮੂੰਹ ਦੇ ਤਾਪਕ੍ਰਮ ਤੋਂ ਕਿੰਨਾ ਘੱਟ ਜਾਂ ਜ਼ਿਆਦਾ ਹੁੰਦਾ ਹੈ? ਜਦੋਂ ਅਸੀਂ ਮੂੰਹ ਦੇ ਵਿੱਚੋਂ ਤਾਪਮਾਨ ਲੈਂਦੇ ਹਾਂ, ਜੀਭ ਦੇ ਨੀਚੇ ਬੇਟਾ ਥਰਮਾਮੀਟਰ ਨੂੰ ਰੱਖ ਕੇ ਟੈਂਪਰੇਚਰ ਨੋਟ ਕੀਤਾ ਜਾਂਦਾ, ਬੋਡੀ ਟੈਂਪਰੇਚਰ ਨੋਟ ਕੀਤਾ ਜਾਂਦਾ, ਉਹ ਸਾਨੂੰ ਪਤਾ ਬੇਟਾ ਅਠਾਨਵੇਂ ਪੁਆਇੰਟ ਛੇ ਡਿਗਰੀ ਫਾਰਨਹੀਟ ਹੁੰਦਾ ਜਾਂ ਸੈਂਤੀ ਡਿਗਰੀ ਸੈਲਸੀਅਸ ਹੁੰਦਾ। ਇਹ ਯਾਦ ਰੱਖਣਾ, ਨੋਰਮਲ ਬੋਡੀ ਟੈਂਪਰੇਚਰ। ਜਿਹੜਾ ਬਗਲ ਤੋਂ ਲਿਆ ਗਿਆ ਟੈਂਪਰੇਚਰ ਹੈ ਉਹ ਬੇਟਾ, ਜਾਂ ਆਪਣੇ ਕੋਲ ਜਿਹੜਾ ਕੱਛ ਚੋਂ ਲਿਆ ਗਿਆ ਟੈਂਪਰੇਚਰ ਹੈ, ਉਹ ਇੱਕ ਡਿਗਰੀ ਫਾਰਨਹੀਟ ਘੱਟ ਹੁੰਦਾ। ਜਿਹੜਾ ਬੇਟਾ ਐਨਸ ਤੋਂ ਲਿਆ ਗਿਆ, ਅਨਾਲ ਤੋਂ ਲਿਆ ਗਿਆ ਟੈਂਪਰੇਚਰ ਹੈ ਬੇਟਾ, ਉਹ ਇੱਕ ਡਿਗਰੀ ਜ਼ਿਆਦਾ ਹੁੰਦਾ। ਇਹ ਬੇਟਾ ਤੁਸੀਂ ਯਾਦ ਰੱਖਣਾ, ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ। ਜਿਹੜਾ ਤਾਂ ਅਸੀਂ ਕੱਛ ਤੋਂ ਜਾਂ ਬਗਲ ਤੋਂ ਟੈਂਪਰੇਚਰ ਲੈਂਦੇ ਹਾਂ, ਉਹ ਇੱਕ ਡਿਗਰੀ ਘੱਟ ਹੋਊਗਾ ਅਤੇ ਜਿਹੜਾ ਅਨਾਲ ਤੋਂ ਲਵਾਂਗੇ, ਉਹ ਇੱਕ ਡਿਗਰੀ ਜ਼ਿਆਦਾ ਹੋਊਗਾ। ਸੱਠ ਸੱਤ ਨੰਬਰ ਕੁਐਸਚਨ ਦੇਖੋ ਬੇਟਾ, ਸੱਠ ਸੱਤ ਨੰਬਰ ਕੁਐਸਚਨ ਕੀ ਕਹਿ ਰਿਹਾ ਹੈ? ਗਰਭ ਵਿਚਲੇ ਸ਼ਿਸ਼ੂ ਦੇ ਹਲਚਲ ਕਿਹੜੇ ਹਫਤੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਹੈ? ਬੇਟਾ, ਮੈਂ ਤੁਹਾਨੂੰ ਦੱਸਿਆ ਸੀਗਾ, ਕਰਵਾਇਆ ਵੀ ਸੀ ਇਹ ਕੁਐਸਚਨ, ਸੋਲਾਂ ਤੋਂ ਵੀਹ ਹਫ਼ਤੇ ਦੇ ਵਿਚਕਾਰ ਬੇਟਾ, ਸੋਲਾਂ ਤੋਂ ਵੀਹ ਹਫ਼ਤੇ ਦੇ ਵਿਚਕਾਰ ਜਿਹੜਾ ਸ਼ਿਸ਼ੂ ਬੇਟਾ ਪੇਟ ਦੇ ਵਿੱਚ ਹੁੰਦਾ ਹੈਗਾ, ਜਿਹੜਾ ਸ਼ਿਸ਼ੂ ਗਰਭ ਦੇ ਵਿੱਚ ਹੁੰਦਾ ਹੈਗਾ, ਉਹਦੀ ਜਿਹੜੀ ਹਲਚਲ ਹੈ ਉਹ ਮਹਿਸੂਸ ਕੀਤੀ ਜਾ ਸਕਦੀ ਹੈ। ਜਿਹੜੀ ਉਸ ਪਹਿਲੀ ਹਲਚਲ ਨੂੰ ਅਸੀਂ ਕਿਕਿੰਗ, ਤੇਜ਼ ਹਰਕਤ ਕਰਨਾ ਕਹਿੰਦੇ ਹਾਂ, ਕਿਕਿੰਗ ਕਹਿੰਦੇ ਹਾਂ, ਤੇਜ਼ ਹਰਕਤ ਕਰਨਾ ਕਹਿੰਦੇ ਹਾਂ। ਬੇਟਾ, ਇੱਥੇ ਆਪਣੇ ਕੋਲ ਸੋਲਾਂ ਤੋਂ ਵੀਹ ਹਫ਼ਤੇ, ਬੇਟਾ ਇੱਥੇ ਊੜਾ ਆਪਸ਼ਨ, ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਬੱਚੇ, ਤੁਹਾਨੂੰ ਕੁਐਸਚਨ ਚੰਗੇ ਲੱਗ ਰਹੇ ਨੇ, ਵਧੀਆ ਤੁਹਾਡੀ ਰਿਵੀਜ਼ਨ ਹੋ ਰਹੀ ਹੈ, ਤਾਂ ਲਾਈਕ ਸ਼ੇਅਰ ਜ਼ਰੂਰ ਬਣਦਾ ਅਤੇ ਕਮੈਂਟ ਬਾਕਸ ਦੇ ਵਿੱਚ ਬੇਟਾ ਆਪਣੇ ਵਿਚਾਰ ਜ਼ਰੂਰ ਲਿਖ ਦਿਆ ਕਰੋ। ਹੁਣ ਸੱਠ ਅੱਠ ਨੰਬਰ ਕੁਐਸਚਨ ਕੀ ਕਹਿ ਰਿਹਾ ਬੇਟਾ? ਸੱਠ ਅੱਠ ਨੰਬਰ ਕੁਐਸਚਨ ਕਹਿ ਰਿਹਾ ਹੈਗਾ, ਦੇਖੋ, ਸੱਠ ਅੱਠ ਨੰਬਰ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ? ਇੱਕ ਬਾਲਗ ਨੂੰ ਕਿੰਨੀ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ? ਇੱਕ ਬਾਲਗ ਨੂੰ ਬੇਟਾ ਇੱਕ ਗ੍ਰਾਮ ਪਰ ਕਿਲੋਗ੍ਰਾਮ ਬੋਡੀ ਦੇ ਅਕੋਰਡਿੰਗ ਪਰ ਡੇ ਬੇਟਾ, ਇੱਕ ਗ੍ਰਾਮ ਪਰ ਕਿਲੋਗ੍ਰਾਮ ਬੋਡੀ ਦੇ ਅਕੋਰਡਿੰਗ ਪਰ ਡੇ ਬੇਟਾ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ। ਸੱਠ ਅੱਠ ਨੰਬਰ ਕੁਐਸਚਨ ਦਾ ਜਿਹੜਾ ਊੜਾ ਆਪਸ਼ਨ ਹੈ, ਇਹ ਆਪਸ਼ਨ ਬੇਟਾ ਬਿਲਕੁਲ ਕਰੈਕਟ ਹੈ। ਹੀਮੋਗਲੋਬਿਨ ਦੀ ਮਾਤਰਾ ਦਾ ਸਧਾਰਨ ਸਤਰ ਤੋਂ ਥੱਲੇ ਡਿੱਗਣਾ ਬੇਟਾ ਸਾਨੂੰ ਪਤਾ ਹੈਗਾ ਅਨੀਮੀਆ ਅਖਵਾਉਂਦਾ ਹੈਗਾ। ਅਨੀਮੀਆ ਰੋਗ ਹੈ ਜਿਹੜਾ, ਉਹ ਆਇਰਨ ਦੀ ਕਮੀ ਨਾਲ ਹੋ ਜਾਂਦਾ ਹੈਗਾ। ਆਇਰਨ ਯਾਨੀ ਕਿ ਲੋਹੇ ਦੀ ਕਮੀ ਨਾਲ ਹੋਣ ਵਾਲੇ ਰੋਗ ਨੂੰ ਬੇਟਾ ਅਨੀਮੀਆ ਬੋਲਦੇ ਹਾਂ। ਬੱਚੇ, ਯਾਦ ਰੱਖਿਓ। ਤੇ ਸੱਤਰ ਨੰਬਰ ਕੁਐਸਚਨ ਦੇਖੋ, ਰੇਡੀਏਸ਼ਨ ਰਾਹੀਂ ਇਲਾਜ ਕਰਨ ਨੂੰ ਬੇਟਾ ਕੀ ਕਹਿ ਕਹਿੰਦੇ ਨੇ? ਬੇਟਾ, ਉਹਨੂੰ ਕਹਿੰਦੇ ਨੇ ਰੇਡੀਓਥੈਰੇਪੀ। ਬੱਚੇ, ਊੜਾ ਆੜਾ ਆਪਸ਼ਨ ਬਿਲਕੁਲ ਠੀਕ ਹੈ, ਬੀ ਆਪਸ਼ਨ ਬਿਲਕੁਲ ਠੀਕ ਹੈ। ਜਿਹੜੀ ਥੈਰੇਪੀ ਕੈਮੀਕਲਜ਼ ਨਾਲ ਦਿੱਤੀ ਜਾਂਦੀ ਹੈ, ਯਾਨੀ ਕਿ ਬੇਟਾ ਡਰੱਗਜ਼ ਰਾਹੀਂ ਦਿੱਤੀ ਜਾਂਦੀ ਹੈ, ਉਹਨੂੰ ਕੀਮੋਥੈਰੇਪੀ ਕਿਹਾ ਜਾਂਦਾ ਹੈ। ਜਿਹੜੀ ਥੈਰੇਪੀ ਅਸੀਂ ਬੇਟਾ ਰੇਡੀਏਸ਼ਨ ਰਾਹੀਂ ਦਿੰਦੇ ਹਾਂ, ਉਹਨੂੰ ਰੇਡੀਓਥੈਰੇਪੀ ਕਿਹਾ ਜਾਂਦਾ ਹੈ। ਬੱਚੇ, ਸਮਝ ਆ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਕਹੱਤਰ ਨੰਬਰ ਕੁਐਸਚਨ, ਜਿਹੜਾ ਚੂਲਾ ਹੁੰਦਾ ਜਿਹਨੂੰ ਬੇਟਾ ਅਸੀਂ ਪੈਲਵਿਕ ਗਿਡਲ ਬੋਲ ਦਿੰਦੇ ਹਾਂ, ਹੈ ਨਾ, ਪੈਲਵਿਕ ਬੇਟਾ, ਪੈਲਵਿਕ ਗਿਡਲ ਜਾਂ ਚੂਲੇ ਦੀ ਹੱਡੀ ਦੇ ਵਿੱਚ ਬੇਟਾ ਸਾਡੇ ਕੋਲ ਈਲੀਅਮ ਵੀ ਹੁੰਦਾ ਹੈ, ਪਿਊਬਿਸ ਵੀ ਹੁੰਦਾ ਹੈ, ਈਚੀਅਮ ਵੀ ਹੁੰਦਾ ਬੇਟਾ, ਸਾਡੇ ਕੋਲ ਸਾਰੇ ਹੁੰਦੇ ਨੇ। ਇਹੀ ਪੁੱਛਿਆ ਗਿਆ ਸੀਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਚੂਲੇ ਦੀ ਹੱਡੀ ਦਾ ਹਿੱਸਾ ਹੈਗਾ? ਈਲੀਅਮ, ਪਿਊਬਿਸ ਤੇ ਈਚੀਅਮ, ਉਪਰੋਕਤ ਸਾਰੇ ਆ ਜਾਊਗਾ। ਬੱਚੇ, ਬਹੱਤਰ ਨੰਬਰ ਕੁਐਸਚਨ, ਕਮਿਊਨੀਕੇਸ਼ਨ ਜਿਹਨੂੰ ਸੰਚਾਰ। ਬੇਟਾ, ਮੈਂ ਹੁਣ ਤੁਹਾਨੂੰ ਕਮਿਊਨੀਕੇਟ ਕਰ ਰਿਹਾ ਹੈਗਾ। ਕਮਿਊਨੀਕੇਟ ਕਰਨਾ ਮਤਲਬ ਕਿ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ। ਮੈਂ ਤੁਹਾਨੂੰ ਆਪਣੇ ਵਿਚਾਰ ਦੇ ਰਿਹਾ, ਤੁਸੀਂ ਉਹਨੂੰ ਦੇਖ ਸੁਣ ਰਹੇ ਹੋ, ਸੁਣ ਕੇ ਬੇਟਾ ਉਹ ਤੁਸੀਂ ਅੱਗੇ ਆਪਣੇ ਦਿਮਾਗ ਦੇ ਵਿੱਚ ਪਾ ਰਹੇ ਹੋ। ਇਹ ਸਾਰੀ ਚੀਜ਼ ਕਮਿਊਨੀਕੇਟ ਹੋ ਰਹੀ ਹੈ। ਜਿਹੜਾ ਮੋਬਾਈਲ ਫੋਨ ਹੈ ਜਾਂ ਟੈਲੀਫੋਨ ਸੀ, ਉਹ ਕਮਿਊਨੀਕੇਸ਼ਨ ਦਾ ਸਭ ਤੋਂ ਵਧੀਆ ਸਾਧਨ ਸੀ। ਹੁਣ ਅਸੀਂ ਜਿਹੜੀ ਸੰਚਾਰ ਕੀ ਹੈ ਬੇਟਾ, ਕਮਿਊਨੀਕੇਸ਼ਨ ਕੀ ਹੈ? ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ, ਇਹੀ ਕਮਿਊਨੀਕੇਸ਼ਨ ਹੈ। ਬੇਟਾ, ਇੱਥੇ ਈੜੀ ਆਪਸ਼ਨ ਬਿਲਕੁਲ ਠੀਕ ਹੈ, ਸੀ ਆਪਸ਼ਨ ਬਿਲਕੁਲ ਠੀਕ ਹੈ। ਬਹੁਤ ਇੰਪੋਰਟੈਂਟ ਕੁਐਸਚਨ, ਜਿਹੜੇ ਪੀ ਈ ਜੀ ਪੈਗ ਸੈੱਲ ਹੈ ਬੇਟਾ, ਇਹ ਨੋਨ ਸਿਲੀਏਟਡ ਐਪੀਥੀਲੀਅਲ ਸੈੱਲ ਹੈ। ਬੇਟਾ, ਪਹਿਲੀ ਗੱਲ ਤਾਂ ਤੁਸੀਂ ਯਾਦ ਰੱਖਣਾ ਹੈ, ਪੈਗ ਸੈੱਲ ਕੀ ਹੈ? ਨੋਨ ਸਿਲੀਏਟਡ ਐਪੀਥੀਲੀਅਲ ਸੈੱਲ ਹੈ, ਜਿਹੜੇ ਕਿ ਬੇਟਾ ਫਲੋਪੀਅਨ ਟਿਊਬ ਤੇ ਯੂਟਰਸ ਦੇ ਵਿੱਚ ਪਾਏ ਜਾਂਦੇ ਨੇ। ਪੈਗ ਸੈੱਲ ਕਿੱਥੇ ਪਾਏ ਜਾਂਦੇ ਨੇ ਬੇਟਾ? ਫਲੋਪੀਅਨ ਟਿਊਬ ਤੇ ਯੂਟਰਸ ਦੇ ਵਿੱਚ। ਬੇਟਾ, ਇੱਥੇ ਆਪਣੇ ਕੋਲ ਆੜਾ ਆਪਸ਼ਨ ਬਿਲਕੁਲ ਠੀਕ ਹੈ। ਪੈਗ ਸੈੱਲ ਨੋਨ ਸਿਲੀਏਟਡ ਹੈ ਤੇ ਆਪਣੇ ਕੋਲ ਐਪੀਥੀਲੀਅਲ ਸੈੱਲ ਹੈ। ਬੱਚੇ, ਆਪਣੇ ਕੋਲ ਨੈਕਸਟ ਕੁਐਸਚਨ ਆਪਣੇ ਕੋਲ ਚੱਲਦੇ ਆਂਗੇ, ਚੁਹੱਤਰ ਨੰਬਰ ਕੁਐਸਚਨ। ਬੇਟਾ, ਮੈਂ ਫੇਰ ਤੁਹਾਨੂੰ ਕਹਿ ਰਿਹਾ ਹੈਗਾ, ਬੱਚੇ ਪਿੱਛੋਂ ਕਹਿ ਦਿੰਦੇ ਨੇ ਬੇਟਾ ਵੀ ਜੇ ਅਸੀਂ ਕੋਚਿੰਗ ਪਹਿਲਾਂ ਜੁਆਇਨ ਕੀਤੀ ਹੁੰਦੀ ਤਾਂ ਸਾਨੂੰ ਫਾਇਦਾ ਹੋਣਾ ਸੀ, ਕਿਉਂਕਿ ਕੋਚਿੰਗ ਦੇ ਵਿੱਚ ਬੇਟਾ ਤੁਹਾਨੂੰ ਉਹ ਚੀਜ਼ਾਂ ਦੱਸੀਆਂ ਜਾਂਦੀਆਂ ਹੈਗੀਆਂ ਜਿਹੜੀਆਂ ਤੁਸੀਂ ਪੇਪਰ ਦੇ ਵਿੱਚ ਪੇਪਰ ਦੇ ਵਿੱਚ ਦੋ ਨੰਬਰ ਕਿਵੇਂ ਵਧਾਉਣੇ ਨੇ, ਪੰਜ ਨੰਬਰ ਕਿਵੇਂ ਵਧਾਉਣੇ ਨੇ, ਟੈਕਨੀਕਸ ਦੱਸੀਆਂ ਜਾਂਦੀਆਂ ਬੇਟਾ, ਟੀਚਰ ਨੇ ਟੈਕਨੀਕਸ ਦੱਸਣੀਆਂ ਹੁੰਦੀਆਂ। ਤਾਂ ਤੁਸੀਂ ਔਨਲਾਈਨ ਕੋਚਿੰਗ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਲੈ ਕੇ ਕਰਕੇ ਫੋਨ ਮੈਸੇਜ ਕਰਕੇ ਬੇਟਾ ਔਨਲਾਈਨ ਕੋਚਿੰਗ ਲੈ ਸਕਦੇ ਹੋ। ਬੇਟਾ, ਜਿਹੜਾ ਗਾਈਡ ਹੁੰਦਾ ਨਾ, ਉਹਨੇ ਬਹੁਤ ਚੀਜ਼ਾਂ ਤੁਹਾਨੂੰ ਸਮਝਾ ਦੇਣੀਆਂ ਹੁੰਦੀਆਂ ਹੈਗੀਆਂ, ਤੁਹਾਡਾ ਮੈਂਟਲ ਲੈਵਲ ਬਹੁਤ ਉੱਚਾ ਚੱਕ ਦੇਣਾ ਹੁੰਦਾ ਹੈਗਾ। ਇਸ ਕਰਕੇ ਗੁਰੂ ਬਿਨਾਂ ਗਿਆਨ ਨਹੀਂ। ਇਸ ਕਰਕੇ ਮੈਂ ਤੁਹਾਨੂੰ ਇੱਕੋ ਗੱਲ ਕਹਿੰਦਾ, ਆਪਣਾ ਗੁਰੂ ਚਾਹੇ ਮੈਨੂੰ ਬਣਾਓ, ਚਾਹੇ ਕਿਸੇ ਵੀ ਵਿਅਕਤੀ ਨੂੰ ਬਣਾਓ, ਗੁਰੂ ਜ਼ਰੂਰ ਬਣਾ ਕੇ ਬੇਟਾ ਉਹ ਤੋਂ ਆਪਣਾ ਗਿਆਨ ਲਓ ਅਤੇ ਆਪਣੇ ਟੈਸਟ ਦਿਓ। ਬੇਟਾ, ਤੁਹਾਨੂੰ ਜਿਹੜਾ ਅਸੀਂ ਔਨਲਾਈਨ ਕਲਾਸ ਦੇਵਾਂਗੇ, ਇਹਦੇ ਵਿੱਚ ਤੁਹਾਨੂੰ ਟੈਸਟ ਸੀਰੀਜ਼ ਵੀ ਦਿੱਤੀ ਜਾਊਗੀ, ਤੁਹਾਨੂੰ ਔਨਲਾਈਨ ਕਲਾਸ ਵੀ ਮਿਲੂਗੀ, ਰਿਕਾਰਡਡ ਵੀਡੀਓਜ਼ ਵੀ ਮਿਲਣਗੀਆਂ ਅਤੇ ਨਾਲ ਨਾਲ ਬੇਟਾ ਤੁਹਾਨੂੰ ਨੋਟਸ ਵੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਨੋਟਸ ਮਿਲ ਜਾਣਗੇ, ਜੋ ਕਿ ਸਾਡੇ ਐਕਸਪਰਟੀ ਵੱਲੋਂ ਬੇਟਾ ਤਿਆਰ ਕੀਤੇ ਹੋਏ ਨੇਗੇ।
ਉਹ ਸਮਾਂ ਮਿਆਦ ਕੀ ਕਹਾਉਂਦਾ ਹੈਗਾ ਜਦੋਂ ਬੱਚੇ ਵਿੱਚ ਇੱਕ ਬਾਲਗ ਦੇ ਰੂਪ ਵਿੱਚ ਵਿਕਸਿਤ ਹੋਣ ਦੇ ਲਈ ਜ਼ਰੂਰੀ ਨ ਜ਼ਰੂਰੀ ਨਵੇਂ ਸਮਾਜਿਕ ਬਦਲਾਅ ਆਉਂਦੇ ਨੇ? ਬੇਟਾ, ਤੁਹਾਨੂੰ ਪਤਾ ਹੈਗਾ, ਹਾਰਮੋਨਲ ਚੇਂਜਜ ਆਉਂਦੀਆਂ ਜਦੋਂ ਵਿਅਕਤੀ ਇੱਕ ਬੱਚਾ ਹੈਗਾ, ਉਹ ਜਵਾਨੀ ਦੇ ਵਿੱਚ ਪੈਰ ਰੱਖਦਾ ਹੈਗਾ, ਉਸ ਨੂੰ ਬੇਟਾ ਬੋਲਦੇ ਆ ਕਿਸ਼ੋਰ ਅਵਸਥਾ। ਉਹਨੂੰ ਕੀ ਬੋਲਿਆ ਜਾਂਦਾ? ਕਿਸ਼ੋਰ ਅਵਸਥਾ। ਬੇਟਾ, ਚੁਹੱਤਰ ਨੰਬਰ ਕੁਐਸਚਨ ਦਾ ਏ ਆਪਸ਼ਨ ਬਿਲਕੁਲ ਠੀਕ ਹੈ। ਬੱਚੇ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਮੈਂ ਕਾਫੀ ਵਾਰ ਬੇਟਾ ਇਹ ਸਟਾਫ ਨਰਸ ਦੇ ਪੇਪਰ ਦੇ ਵਿੱਚ ਵੀ ਆਇਆ ਸੀ ਕੁਐਸਚਨ। ਨਾਇਆਸਿਨ, ਜਿਹਨੂੰ ਅਸੀਂ ਵਿਟਾਮਿਨ ਬੀ ਥ੍ਰੀ ਬੋਲਦੇ ਹਾਂ, ਇਹਦੇ ਨਾਲ ਕਿਹੜਾ ਰੋਗ ਹੋ ਜਾਂਦਾ? ਪਲੈਗਰਾ। ਬੇਟਾ, ਪਲੈਗਰਾ ਨਾਂ ਦਾ ਰੋਗ ਵਿਟਾਮਿਨ ਬੀ ਥ੍ਰੀ ਨਾਇਆਸਿਨ ਦੀ ਕਮੀ ਨਾਲ ਹੋ ਜਾਂਦਾ ਹੈ। ਬੇਰੀ ਬੇਰੀ ਬੇਟਾ ਥਾਇਆਮਿਨ ਦੀ ਕਮੀ ਨਾਲ, ਜਿਹਨੂੰ ਵਿਟਾਮਿਨ ਬੀ ਵਨ ਬੋਲਦੇ ਹਾਂ। ਅੰਧਰਾਤਾ, night blindness, vitamin A, sorry, vitamin A ਦੀ ਕਮੀ ਨਾਲ ਹੋ ਜਾਂਦਾ ਹੈ, ਜਿਹਨੂੰ ਬੇਟਾ ਅਸੀਂ ਰੈਟੀਨੋਲ ਕਹਿੰਦੇ ਹਾਂ। ਸਕਰਵੀ ਵਿਟਾਮਿਨ ਸੀ ਦੀ ਕਮੀ ਨਾਲ ਹੋ ਜਾਂਦਾ ਹੈ, ਜਿਹਨੂੰ ਅਸੀਂ ਅਸਕੋਰਬਿਕ ਐਸਿਡ ਕਹਿੰਦੇ ਹਾਂ। ਬੱਚੇ, ਸਾਰੀਆਂ ਚੀਜ਼ਾਂ ਤੁਹਾਡੇ ਲਈ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਇਹ ਪੁੱਛੀਆਂ ਜਾਂਦੀਆਂ। ਛਿਹੱਤਰ ਨੰਬਰ ਕੁਐਸਚਨ ਦੇਖੋ। ਛਿਹੱਤਰ ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? ਕਿਹੜੀ ਵੈਕਸੀਨ ਨੂੰ ਫਰੀਜ਼ਰ ਵਿੱਚ ਸਟੋਰ ਨਹੀਂ ਕੀਤਾ ਜਾਂਦਾ? ਬੇਟਾ, ਫਰੀਜ਼ਰ ਕਿਹਾ ਗਿਆ ਹੈਗਾ। ਅਸੀਂ ਵੈਕਸੀਨ ਵੈਕਸੀਨ ਨੂੰ ਬੇਟਾ ਸਟੋਰ ਕਰ ਦਿਆਂਗੇ ਦੋ ਤੋਂ ਅੱਠ ਡਿਗਰੀ ਸੈਲਸੀਅਸ ਦੇ ਉੱਪਰ। ਬੇਟਾ, ਯਾਦ ਰੱਖਣਾ, ਵੈਕਸੀਨ ਨੂੰ ਅਸੀਂ ਦੋ ਤੋਂ ਅੱਠ ਡਿਗਰੀ ਸੈਲਸੀਅਸ ਦੇ ਉੱਪਰ ਸਟੋਰ ਕਰਦੇ ਹਾਂ, ਫਰੀਜ਼ਰ 'ਚ ਨਹੀਂ ਸਟੋਰ ਕਰਦੇ। ਬੇਟਾ, ਕਿਹੜੀ ਵੈਕਸੀਨ ਨੂੰ ਫਰੀਜ਼ਰ ਦੇ ਵਿੱਚ ਸਟੋਰ ਨਹੀਂ ਕੀਤਾ ਜਾਣਾ ਚਾਹੀਦਾ ਬੇਟਾ ਜਾਣਾ ਚਾਹੀਦਾ ਹੈ? ਬੇਟਾ, ਡੀ ਪੀ ਟੀ, ਜਿਹੜੀ ਕਿ ਡਿਪਥੀਰੀਆ, ਪਰਟਿਊਸਿਸ ਅਤੇ ਟੈਟਨਸ ਤੋਂ ਬਚਾਉਂਦੀ ਹੈ। ਟੈਟਨਸ ਟੋਕਸੋਇਡ, ਜਿਹੜੀ ਟੈਟਨਸ ਤੋਂ ਬਚਾਉਂਦੀ ਹੈ। ਹੈਪੇਟਾਈਟਸ ਬੀ, ਜਿਹੜੀ ਕਿ ਹੈਪੇਟਾਈਟਸ, ਜਿਹਨੂੰ ਕਾਲਾ ਪੀਲੀਆ ਬੋਲਦੇ ਨੇ, ਉਹ ਤੋਂ ਬਚਾਉਂਦੀ ਹੈ। ਬੇਟਾ, ਇਹਨਾਂ ਸਾਰੀਆਂ ਵੈਕਸੀਨਜ਼ ਨੂੰ ਅਸੀਂ ਫਰੀਜ਼ਰ 'ਚ ਸਟੋਰ ਨਹੀਂ ਕਰਨਾ ਗਾ, ਯਾਦ ਰੱਖਣਾ ਹੈਗਾ। ਸਤੱਤਰ ਨੰਬਰ ਕੁਐਸਚਨ ਦੇਖੋ ਬੇਟਾ। ਇਹ ਕੁਐਸਚਨ ਉਹ ਕੁਐਸਚਨ ਹੈ ਜਿਹੜਾ P M S M A ਬੇਟਾ, ਜਿਹਨੂੰ ਪ੍ਰਾਈਮ ਮਿਨਿਸਟਰ ਸੁਰੱਖਿਆ ਮਾਤਰਿਆ ਮਾਤਰਿਤਵ ਅਭਿਆਨ ਬੋਲਦੇ ਆ, ਉਹੀ ਕੁਐਸਚਨ ਬੇਟਾ ਦੁਬਾਰੇ ਰਿਪੀਟ ਹੋਇਆ ਹੋਇਆ, ਬਸ ਸਮਝਣ ਦੀ ਲੋੜ ਹੈ ਉਹਦੇ ਵਿੱਚ ਬੇਟਾ ਉਹੀ ਕੁਐਸਚਨ। ਸਰਕਾਰੀ ਹਸਪਤਾਲਾਂ ਵਿੱਚ ਗਰਭਵਤੀ ਔਰਤਾਂ ਨੂੰ ਮੁਫਤ ਟੈਸਟ ਅਤੇ ਚੈੱਕਅਪ ਕਿਹੜੀ ਤਰੀਕ ਨੂੰ ਪ੍ਰਦਾਨ ਕੀਤੇ ਜਾਂਦੇ ਨੇ? ਹਰ ਮਹੀਨੇ ਦੀ ਨੌ ਤਰੀਕ ਨੂੰ ਬੇਟਾ ਗਰਭਵਤੀ ਔਰਤਾਂ ਨੂੰ ਬੇਟਾ ਆਪਣੇ ਕੋਲ ਮੁਫਤ ਟੈਸਟ ਅਤੇ ਮੁਫਤ ਚੈੱਕਅਪ ਕੀਤਾ ਜਾਂਦਾ ਹੈਗਾ, ਯਾਦ ਰੱਖਣਾ ਹੈਗਾ। ਤੁਸੀਂ ਦੱਸਣਾ P M S M A ਜਿਹੜਾ ਅਭਿਆਨ ਹੈ, ਇਹ ਕਦੋਂ ਸ਼ੁਰੂ ਹੋਇਆ ਸੀਗਾ? ਬੱਚੇ, ਹੁਣ ਸੈਵਨਟੀ ਏਟ ਨੰਬਰ ਕੁਐਸਚਨ ਦੇਖੋ। ਸ਼ੁਰੂਆਤੀ ਪੜਾਅ ਦੇ 'ਤੇ ਸ਼ੁਰੂਆਤੀ ਪੜਾਅ 'ਤੇ ਕਿਸੇ ਬਿਮਾਰੀ ਦਾ ਪਤਾ ਲਗਾਉਣਾ। ਹੁਣ ਬਿਮਾਰੀ ਦਾ ਪਤਾ ਲਗਾ ਲਿਆ ਅਤੇ ਇਲਾਜ ਕਰਨ ਦੀ ਪ੍ਰਕਿਰਿਆ, ਹੁਣ ਉਹਦਾ ਇਲਾਜ ਵੀ ਚੱਲ ਰਿਹਾ, ਤਾਂ ਉਸ ਦੀ ਰੋਕਥਾਮ ਦਾ ਕਿਹੜਾ ਹਿੱਸਾ ਬੇਟਾ? ਉਹਨੂੰ ਅਸੀਂ ਸੈਕੰਡਰੀ ਹਿੱਸਾ ਬੋਲਦੇ ਹਾਂ, ਸੈਕੰਡਰੀ ਪ੍ਰੀਵੈਂਸ਼ਨ ਬੋਲਾਂਗੇ। ਪ੍ਰਾਇਮਰੀ ਪ੍ਰੀਵੈਂਸ਼ਨ ਦੇ ਵਿੱਚ ਤਾਂ ਅਸੀਂ ਬਿਮਾਰੀ ਹੋਣ ਹੀ ਨਹੀਂ ਦੇਣੀ, ਅਸ ਪ੍ਰਾਇਮਰੀ ਪ੍ਰੀਵੈਂਸ਼ਨ ਦੇ ਵਿੱਚ ਤਾਂ ਬੇਟਾ ਅਸੀਂ ਕਹਿੰਦੇ ਹਾਂ ਜਿਵੇਂ ਖਾਣਾ ਖਾਣ ਤੋਂ ਪਹਿਲਾਂ ਆਪਣੇ ਹੈਂਡ ਵਾਸ਼ ਕਰੋ, ਠੀਕ ਹੈ। ਕੋਈ ਵੀ ਮੈਡੀਕਲ ਪ੍ਰੋਸੀਜਰ ਕਰਨ ਤੋਂ ਪਹਿਲਾਂ ਆਪਣੇ ਹੈਂਡ ਵਾਸ਼ ਕਰੋ ਬੇਟਾ। ਇਸ ਤਰੀਕੇ ਨਾਲ ਜਿਹੜੇ ਉਹ ਤਾਂ ਪ੍ਰਾਇਮਰੀ ਪ੍ਰੀਵੈਂਸ਼ਨ ਹੈ। ਜਿਹੜੇ ਸੈਕੰਡਰੀ ਪ੍ਰੀਵੈਂਸ਼ਨ 'ਚ ਇਹਦੇ ਸ਼ੁਰੂਆਤੀ ਪੜਾਅ ਹੋ ਗਿਆ, ਕੋਈ ਬਿਮਾਰੀ ਦਾ ਪਤਾ ਲੱਗ ਗਿਆ ਅਤੇ ਉਸ ਬਿਮਾਰੀ ਦੀ ਇਲਾਜ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਅਤੇ ਪ੍ਰਕਿਰਿਆ ਸ਼ੁਰੂ ਹੋਣ ਤੋਂ ਬਾਅਦ ਬੇਟਾ ਉਹਦੀ ਰੋਕਥਾਮ ਕੀਤੀ ਜਾ ਰਹੀ ਹੈ, ਉਹਨੂੰ ਬੋਲਦੇ ਆ ਸੈਕੰਡਰੀ ਪ੍ਰੀਵੈਂਸ਼ਨ। ਬੇਟਾ, ਪ੍ਰਾਇਮਰੀ ਪ੍ਰੀਵੈਂਸ਼ਨ ਅਤੇ ਸੈਕੰਡਰੀ ਪ੍ਰੀਵੈਂਸ਼ਨ ਤੁਹਾਨੂੰ ਪਤਾ ਲੱਗ ਗਿਆ ਕੀ ਹੁੰਦੀਆਂ। ਹੁਣ ਆਪਣੇ ਕੋਲ ਚੱਲੀਏ ਆਪਾਂ ਸੈਵਨਟੀ ਨਾਈਨ ਨੰਬਰ ਕੁਐਸਚਨ 'ਤੇ। ਪੰਜਾਬ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦੇ ਤਿੰਨ ਪੱਧਰ ਕਿਹੜੇ ਕਿਹੜੇ ਨੇ ਬੇਟਾ? ਗ੍ਰਾਮ ਪੰਚਾਇਤ, ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ। ਜ਼ਿਲ੍ਹਾ ਪ੍ਰੀਸ਼ਦ, ਈੜੀ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ। ਇਹ ਕੁਐਸਚਨ ਆਖਰ 'ਤੇ ਬੇਟਾ ਬਹੁਤ ਇੰਪੋਰਟੈਂਟ ਬੇਟਾ, ਇਹ ਹੈਗਾ ਗਾ ਸੀ ਓ ਪੀ ਡੀ ਬੇਟਾ। ਸੀ ਓ ਪੀ ਡੀ ਬੇਟਾ, ਜਿਹਨੂੰ ਬੋਲਦੇ ਆ chronic obstructive pulmonary disease, C O P D ਬੇਟਾ, ਕਰੋਨਿਕ ਆਬਸਟਰਕਟਿਵ ਪਲਮਨਰੀ ਡਿਜੀਜ਼ ਬੇਟਾ। ਇਹਨੂੰ ਪੀ ਇਹਨੂੰ ਬੇਟਾ ਇਸ ਡਿਜੀਜ਼ ਨੂੰ ਆਮ ਤੌਰ 'ਤੇ ਪੀ ਸੀ ਓ ਡੀ ਬੇਟਾ, ਇਹ ਅਲੱਗ ਬਿਮਾਰੀ ਹੈ, ਪੀ ਸੀ ਓ ਡੀ ਅਲੱਗ ਹੈ, ਸੀ ਓ ਪੀ ਡੀ ਅਲੱਗ ਹੈ। ਪੀ ਸੀ ਓ ਡੀ ਹੈਗੀ ਹੈ polycystic ovarian disease, polycystic ovarian disease। ਇਹ ਤਾਂ ਬੇਟਾ ਬੱਚੇਦਾਨੀ ਦੇ ਵਿੱਚ ਰਸੋਲੀਆਂ ਹੋ ਜਾਣੀਆਂ ਬਹੁਤ ਜ਼ਿਆਦਾ, ਉਹ ਪੋਲੀਸਿਸਟਿਕ ਓਵੇਰੀਅਨ ਡਿਜੀਜ਼ ਹੈ। ਜਿਹੜੀ ਕਿ ਅਸੀਂ ਜਿਹੜੀ ਪੀ ਸੀ ਓ ਡੀ ਹੈ, ਇਹ ਕੈਂਸਰ ਅਤੇ ਫਿਬਰੋਸਿਸ ਦਾ ਕਾਰਨ ਬਣਦੀ ਹੈ ਬੇਟਾ। ਆਮ ਤੌਰ 'ਤੇ ਅਸੀਂ ਕਹਿੰਦੇ ਜਿਹੜੇ ਵੀ ਜਿਹੜੇ ਰਸੋਲੀਆਂ ਜਾਂ ਫਾਈਬਰੋਸਿਸ ਹੈ, ਉਹ ਕੈਂਸਰ ਦਾ ਰੂਪ ਲੈ ਲੈਂਦੀਆਂ ਹੈਗੀਆਂ। ਉਹ ਉਹ ਡਿਜੀਜ਼ ਹੈਗੀ ਹੈ ਪੀ ਸੀ ਓ ਡੀ ਬੇਟਾ, ਪੋਲੀਸਿਸਟਿਕ ਓਵੇਰੀਅਨ ਡਿਜੀਜ਼। ਜੇ ਪੀ ਸੀ ਓ ਐਸ ਲਿਖਿਆ ਜੇ, ਉਹਦਾ ਮਤਲਬ ਹੈਗਾ ਪੋਲੀਸਿਸਟਿਕ ਓਵਰੀ ਸਿੰਡਰੋਮ ਹੈ। ਇੱਕੋ ਚੀਜ਼ ਹੈ ਦੋਨੇ। ਹੁਣ ਬੇਟਾ ਇੱਥੇ ਸੀ ਓ ਪੀ ਡੀ ਯਾਨੀ ਕਿ ਕਰੋਨਿਕ ਆਬਸਟਰਕਟਿਵ ਪਲਮਨਰੀ ਡਿਜੀਜ਼, ਇਹਦੇ ਵਿੱਚ ਕੀ ਹੁੰਦਾ ਬੇਟਾ? ਇਸ ਡਿਜੀਜ਼ ਦੇ ਵਿੱਚ ਐਮਫੀਸੀਮਾ ਹੁੰਦਾ। ਐਮਫੀਸੀਮਾ ਬੇਟਾ, ਜਿਹੜੇ ਜੇ ਤੁਹਾਨੂੰ ਦੱਸਿਆ ਨਾ, ਇੱਕ ਆਪਣੇ ਕੋਲ ਆਪਣੇ ਕੋਲ ਜਿਹੜੇ ਆਪਣੇ ਕੋਲ ਲੰਗਜ ਹੁੰਦੇ ਨੇ, ਫੇਫੜੇ ਹੁੰਦੇ ਨੇ, ਉਹਦੇ ਵਿੱਚ ਐਲਵੂਲਾਈ ਨਾਂ ਦੀ ਸਟਰਕਚਰ ਹੁੰਦੀ ਹੈ, ਐਲਵੂਵਿਊਲਾਈ ਬੇਟਾ। ਜਿਹੜੀ ਐਲਵੂਲਾਈ ਹੁੰਦੀ ਹੈਗੀ, ਇਹ ਬੇਟਾ ਉਹ ਜਗ੍ਹਾ ਹੈ ਜਿੱਥੇ ਆਪਣੇ ਕੋਲ ਗੈਸਾਂ ਦਾ ਆਦਾਨ ਪ੍ਰਦਾਨ ਹੁੰਦਾ, ਜਿੱਥੇ ਗੈਸਿਸ ਦੀ ਐਕਸਚੇਂਜ ਹੁੰਦੀ ਹੈ। ਹੁਣ ਐਮਫੀਸੀਮਾ ਬੇਟਾ, ਜਿਹਦੇ ਵਿੱਚ ਐਲਵੂਲਾਈ ਇਨਲਾਰਜ ਹੋ ਜਾਂਦੇ ਨੇ। ਐਲਵੂਲਾਈ ਨੂੰ ਬੇਟਾ ਅਸੀਂ ਏਅਰ ਸੈਕ ਵੀ ਬੇਟਾ ਬੋਲਿਆ ਜਾਂਦਾ ਹੈਗਾ। ਜਿੱਥੇ ਬੇਟਾ ਐਲਵੂਲਾਈ ਇਨਲਾਰਜ ਹੋ ਜਾਂਦੇ ਨੇ, ਵੱਡੇ ਹੋ ਜਾਂਦੇ ਨੇ, ਅਤੇ ਉੱਥੇ ਬੇਟਾ ਕਰੈਕ ਕ੍ਰੈਕਲਿੰਗ ਦੀ ਆਵਾਜ਼ ਆਉਂਦੀ ਹੈ ਬੇਟਾ। ਆਵਾਜ਼ ਆਵਾਜ਼ ਜਦੋਂ ਸਾਹ ਲੈਂਦਾ ਬੰਦਾ, ਉਦੋਂ ਆਵਾਜ਼ ਸੁਣਾਈ ਦਿੰਦੀ ਹੈ। ਇਹਦੇ ਵਿੱਚ ਬੇਟਾ ਐਮਫੀਸੀਮਾ ਅਤੇ ਪੁਰਾਣੀ ਬ੍ਰੌਂਕਾਈਟਸ ਦੇ ਮੁੱਖ ਹਿੱਸੇ ਨੇ ਬੇਟਾ। ਇੱਥੇ ਆਪਣੇ ਕੋਲ ਆੜਾ ਆਪਸ਼ਨ ਬਿਲਕੁਲ ਕਰੈਕਟ ਹੈ ਸੀ ਓ ਪੀ ਡੀ ਦਾ। ਬੱਚੇ, ਹੁਣ ਅਖੀਰ ਦੇ ਉੱਪਰ ਜਾਂਦੇ ਹੋਏ ਇਹੀ ਕਹੂੰਗਾ, ਜੇਕਰ ਤੁਹਾਨੂੰ ਮੇਰੀ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much for watching my channel Education Hub, Ambe Institute Mansa ਤੇ ਪਟਿਆਲਾ।